Punjab ਦੀ ਕਿਸਾਨੀ ਇਸ ਵੇਲੇ ਸੰਘਰਸ਼ ਦੇ ਮੋੜ ਉੱਤੇ ਹੈ। ਭਾਰਤੀ Kisan Union ਏਕਤਾ ਸਿੱਧੂਪੁਰ ਦੇ ਪ੍ਰਧਾਨ Khanauri Border ਉੱਤੇ ਕਿਸਾਨੀ ਮੰਗਾਂ ਲਈ ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਅੱਜ ਉਹ 15ਵੇਂ ਦਿਨ ਦੇ ਵਿੱਚ ਦਾਖਲ ਨੇ। ਸਿਹਤ ਉਹਨਾਂ ਦੀ ਢਿੱਲੀ ਹੋ ਰਹੀ ਹੈ ਤੇ ਲੰਘੇ ਦਿਨੀ Punjab ਸਰਕਾਰ ਦੇ ਕੁਝ ਉੱਚ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਜਿਹੜੀ ਸਿਹਤ ਦੀ ਸਥਿਤੀ ਦਾ ਹਾਲ ਚਾਲ ਵੀ ਜਾਣਿਆ। ਦੇਖਣ ਵਾਲੀ ਗੱਲ ਹੈ ਕਿ ਮੰਗਾਂ ਕੇਂਦਰ ਨਾਲ ਸੰਬੰਧਿਤ ਨੇ, ਕੇਂਦਰ ਕਦੋਂ ਜਿਹੜੀਆਂ ਕਿਸਾਨੀ ਮੰਗਾਂ ਨੇ ਜਾਂ ਕਹਿ ਲਈਏ ਕਿ ਐਸਕੇਐਮ ਦੇ ਜਿਹੜੇ ਇਸ ਵੇਲੇ ਗੈਰ ਸਿਆਸੀ ਦੇ ਪ੍ਰਧਾਨ Jagjit Singh Dallewal ਦੇ ਮਾਮਲੇ ਉੱਤੇ ਗੰਭੀਰ ਹੁੰਦੀ ਹੈ। ਅਜਿਹਾ ਸਾਰਾ ਕੁਝ ਅੱਜ ਦੀ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਪਰਮਿੰਦਰ ਸਿੰਘ ਰਾਏਪੁਰ ਜੀ। ਸੋ ਰਾਏਪੁਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਿੰਡਰ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ।
ਰਾਏਪੁਰ ਸਾਹਿਬ, ਕਿਵੇਂ ਦੇਖਦੇ ਹਾਂ ਆਪਾਂ Jagjit Singh Dallewal ਦੀ ਸਿਹਤ ਢਿੱਲੀ ਹੋ ਰਹੀ ਹੈ, ਅੱਜ 15ਵੇਂ ਦਿਨ ਉਹ ਮਰਨ ਵਰਤ ਉੱਤੇ ਨੇ, ਬਲਕਿ ਅੱਜ ਤਾਂ ਉਹਨਾਂ ਦਾ ਜਿਹੜਾ ਬਾਕੀ ਜਿਹੜਾ Khanauri Border ਉੱਤੇ ਹੋਰ ਕਿਸਾਨ ਨੇ, ਉਹਨਾਂ ਨੇ ਵੀ ਚੁੱਲ੍ਹੇ ਠੰਡੇ ਰੱਖਣ ਦਾ ਫੈਸਲਾ ਲਿਆ ਕਿ ਜੇ ਸਾਡੇ ਪ੍ਰਧਾਨ ਸਾਹਿਬ ਸਿਹਤ ਡਾਊਨ ਹੋ ਰਹੀ ਹੈ, ਢਿੱਲੇ ਹੋ ਰਹੇ ਨੇ ਮਰਨ ਵਰਤ ਦੀ ਵਜ੍ਹਾ, ਤਾਂ ਫਿਰ ਸਾਡਾ ਚੁੱਲ੍ਹੇ ਬਾਲਣ ਦਾ ਵੀ ਕੀ ਫਾਇਦਾ ਹੈ? ਜੀ ਰਾਏਪੁਰ ਸਾਹਿਬ।
ਦੇਖੋ, ਪਹਿਲਾਂ ਭਿੰਡਰ ਸਾਹਿਬ ਗੱਲ ਵਿਚਾਰਨ ਵਾਲੀ ਹੈ ਕਿ ਚਾਹੇ ਅੱਜ ਸਾਰੀਆਂ ਜਥੇਬੰਦੀਆਂ ਇਕਜੁੱਟ ਨਹੀਂ ਹੈਗੀਆਂ ਇਸ ਮਾਮਲੇ 'ਤੇ, ਇਸ ਅੰਦੋਲਨ ਦੇ ਜਿਹੜਾ ਨਵਾਂ ਸ਼ੁਰੂ ਕੀਤਾ ਹੋਇਆ ਪੰਧੇਰ ਉਹਨਾਂ ਨੇ ਜਾਂ Dallewal ਉਹਨਾਂ ਨੇ ਰਲ ਕੇ, ਅਤੇ ਬਾਕੀ ਜਥੇਬੰਦੀਆਂ ਭਾਵੇਂ ਇਕਜੁੱਟ ਨਹੀਂ ਹੈਗੀਆਂ, ਪਰ ਗੱਲ ਇਹ ਹੈਗਾ ਕਿ ਇਸ ਤਰ੍ਹਾਂ ਦੀ ਸਥਿਤੀ ਕਿਉਂ ਵਾਰ-ਵਾਰ ਸਾਹਮਣੇ ਆ ਰਹੀ ਹੈ, ਇਹ ਤਾਂ ਸੈਂਟਰ ਸਰਕਾਰ ਨੂੰ ਅਤੇ Punjab ਸਰਕਾਰ ਨੂੰ ਵੀ ਸੋਚਣਾ ਚਾਹੀਦਾ।
ਜੀ,
ਇਕੱਲਾ Punjab ਦਾ ਮਸਲਾ ਤਾਂ ਹੈ ਨਹੀਂ ਇਹ, ਬਾਕੀ ਕਿਸਾਨ ਵੀ ਉਹਦੇ 'ਤੇ ਨਿਰਭਰ ਨੇ ਨਾ, ਜਿਹੜੇ ਕੇਂਦਰ ਵੱਲੋਂ ਫੈਸਲੇ ਲਏ ਜਾਂਦੇ ਨੇ, ਕੇਂਦਰ ਵੱਲੋਂ ਨੀਤੀਆਂ, ਉਹ ਤਾਂ ਸਾਰੇ ਦੇਸ਼ 'ਚ ਲਾਗੂ ਹੁੰਦੀਆਂ ਨੇ ਨਾ।
ਹੂੰ ਹੂੰ
ਜੇ Punjab ਅੱਜ ਸੰਘਰਸ਼ ਦੇ ਰਾਹ ਤੁਰ ਰਿਹਾ, ਵਾਰ-ਵਾਰ ਇੱਦਾਂ ਮਰਨ ਵਰਤ ਜਾਂ ਵਰਤ ਰੱਖ ਲਓ, ਇੱਦਾਂ ਭੁੱਖ ਹੜਤਾਲਾਂ 'ਤੇ ਬੈਠ ਜਾਓ ਜਾਂ ਰਸਤਿਆਂ 'ਚ ਬੈਠ ਜਾਓ, ਕੰਮ ਕਾਰ ਛੱਡ ਕੇ ਘਰਾਂ 'ਚ ਮੀਂਹ ਕਣੀ ਧੁੱਪ ਠੰਡ ਸਾਰਾ ਕੁਛ ਪਿੰਡੇ ਦੇ ਸਹਾਰੇ ਸੜਕਾਂ 'ਤੇ ਰੁਲੀ ਜਾਓ, ਇਹ ਕਾਰਨ ਤਾਂ ਇਹੀ ਹੈ ਨਾ ਕਿ ਵਾਰ-ਵਾਰ ਸੈਂਟਰ ਗੌਰਮੈਂਟ ਜਿਹੜੀ ਆਪਣੇ ਵਾਅਦਿਆਂ ਤੋਂ ਮੁੱਕਰਦੀ ਹੈ, ਧੋਖਾ ਦਿੰਦੀ ਹੈ, ਵਾਰ-ਵਾਰ ਆਪਣੀ ਜ਼ੁਬਾਨ ਤੋਂ ਮਤਲਬ ਬਦਲਦੀ ਹੈ, ਜ਼ੁਬਾਨ ਕਰਕੇ ਮੁੱਕਰ ਜਾਂਦੀ ਆ, ਅਤੇ ਉਹਦੇ ਕਰਕੇ ਇੱਦਾਂ ਦੀ ਸਥਿਤੀ ਜਿਹੜੀ ਹੈਗੀ ਆ ਉਹ ਬਣਦੀ ਹੈਗੀ ਹੈ।
ਹੂੰ ਹੂੰ ਜੀ, ਜੀ ਜੀ।
ਲੋਕ ਭਾਵੇਂ ਔਖੇ ਹੁੰਦੇ ਨੇ, ਪਰ ਜਾਇਜ਼ ਮੰਗਾਂ ਹੈਗੀਆਂ ਨੇ ਜਿਹੜੀਆਂ ਕਿਸਾਨਾਂ ਦੀਆਂ, ਉਹਨਾਂ ਦੇ ਉੱਤੇ ਤਾਂ ਤੁਰੰਤ ਫੈਸਲਾ ਲੈਣ ਦੀ ਅੱਜ ਲੋੜ ਹੈ।
ਹੂੰ
ਇਹ ਦਿੱਕਤ ਪਤਾ ਨਹੀਂ ਕਿਉਂ ਹੈਗੀ ਹੈ। ਸਿੱਧਾ ਲੋਕਾਂ ਨੂੰ ਕਿਹੜਾ ਨਹੀਂ ਪਤਾ ਕਿ ਤੁਸੀਂ ਕਾਰਪੋਰੇਟ ਅਦਾਰਿਆਂ ਨੂੰ ਜਾਂ ਕਾਰਪੋਰੇਟ ਘਰਾਣਿਆਂ ਨੂੰ ਤੁਸੀਂ ਉੱਪਰ ਚੱਕਣ ਲੈ ਕੇ ਜਾ ਰਹੇ ਹੋ, ਉੱਪਰ ਚੱਕ ਰਹੇ ਹੋ, ਜਾਂ ਤੁਹਾਨੂੰ ਚੋਣਾਂ ਦੇ ਵਿੱਚ ਲੋੜ ਹੁੰਦੀ ਹੈ ਅਤੇ ਪੈਸੇ ਉੱਧਰੋਂ ਆਉਂਦੇ ਨੇ, ਇਹਦਾ ਪਤਾ ਹੀ ਹੈ।
ਹੂੰ
ਲੇਕਿਨ ਘੱਟੋ ਘੱਟ ਜਿਹੜੀਆਂ ਜਿਵੇਂ MSP ਵਰਗੀਆਂ ਮੰਗਾਂ ਨੇ ਜਾਂ ਹੋਰ ਜਾਇਜ਼ ਮੰਗਾਂ ਉਹਨਾਂ ਦੀਆਂ ਹੈਗੀਆਂ ਨੇ, ਜਿਨ੍ਹਾਂ ਨੂੰ ਕਾਰਪੋਰੇਟ ਦਾ ਕੋਈ ਨੁਕਸਾਨ ਨਹੀਂ ਬਹੁਤਾ ਪਹੁੰਚਦਾ, ਉਹ ਤਾਂ ਤੁਸੀਂ ਕਰ ਲਓ ਨਾ।
ਹੂੰ
ਉਹਨਾਂ ਨੇ ਕਿਹੜਾ ਰੇਟ ਵਧਾਉਣੋਂ ਹਟ ਜਾਣਾ?
ਹੂੰ ਹੂੰ ਜੀ ਜੀ ਜੀ
ਕਾਰਪੋਰੇਟ ਘਰਾਣਿਆਂ ਨੇ ਕਦੋਂ ਰੇਟ ਨਹੀਂ ਵਧਾਏ ਆਪਣੇ ਸਮਾਨ ਦੇ?
ਹੂੰ ਹੂੰ ਵਧਾਉਂਦੇ ਨੇ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਉਹ ਤਾਂ ਜੇ MSP ਲਾਗੂ ਵੀ ਕਰ ਦੋਗੇ ਤਾਂ ਕੀ ਹਟ ਜਾਣਗੇ ਉਹ? ਉਹਨਾਂ ਨੇ ਕੋਈ ਹੋਰ ਨੀਤੀਆਂ ਕੱਢ ਲੈਣੀਆਂ ਕਿਸੇ ਤਰੀਕੇ ਨਾਲ, ਹੋਰ ਬਣਵਾ ਲੈਣੀਆਂ ਨੇ।
ਹੂੰ ਹੂੰ MSP ਲਾਗੂ ਤਾਂ ਹੈ, ਉਹਨਾਂ ਦਾ ਮੰਗ ਹੈ ਕਿ ਗਰੰਟੀ ਕਾਨੂੰਨ ਵਜੋਂ ਉਹਨੂੰ ਲੈ ਕੇ।
ਲਿਖਤੀ ਤੌਰ 'ਤੇ ਜਾਂ ਗਰੰਟੀ ਜਾਂ ਕਾਨੂੰਨੀ ਤੌਰ 'ਤੇ ਜੋ ਵੀ ਉਹ ਮੰਗਦੇ ਨੇ ਦੇਣਾ ਚਾਹੀਦਾ।
ਹਾਂਜੀ। ਹੂੰ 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 ਹੂੰ
ਦੂਜੀ ਗੱਲ ਇਹ ਆਂਦੇ ਕਿ ਇੱਕ ਤਾਂ ਵਾਅਦਾ ਮੁੱਕਰਨਾ ਹੋ ਗਿਆ, ਸੈਂਟਰ ਗੌਰਮੈਂਟ ਧੋਖਾ ਦਿੰਦੀ ਹੈ ਅਤੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਉਸ ਤੋਂ ਬਾਅਦ ਕਿਸਾਨ ਫੇਰ ਕੋਈ ਇੱਕ ਜਥੇਬੰਦੀ, ਕੋਈ ਦੋ, ਕੋਈ 10, ਕੋਈ 20, ਇੱਦਾਂ ਇਕੱਠੀਆਂ ਹੋ ਕੇ ਸੰਘਰਸ਼ ਦੇ ਰਾਹ ਤੁਰਦੀਆਂ ਨੇ।
ਹੂੰ
ਹੁਣ ਲਗਾਤਾਰ Jagjit Singh Dallewal ਹੋਣਾਂ ਦੀ ਸਿਹਤ ਜਿਹੜੀ ਹੈਗੀ ਉਹ ਵਿਗੜ ਰਹੀ ਹੈ।
ਹੂੰ ਜੀ ਬਿਲਕੁਲ।
ਪਹਿਲਾਂ ਹੀ ਉਹ ਬਿਮਾਰ ਨੇ, ਕੈਂਸਰ ਦੇ ਮਰੀਜ਼ ਨੇ, ਅਤੇ ਦੂਜਾ ਉੱਪਰੋਂ ਤੁਸੀਂ ਮਰਨ ਵਰਤ 'ਤੇ ਬੈਠ ਗਏ ਹੋ।
ਹੂੰ ਹੂੰ
ਸਰਕਾਰਾਂ ਕੋਈ ਧਿਆਨ ਨਹੀਂ ਦੇ ਰਹੀਆਂ, ਪ੍ਰਸ਼ਾਸਨਿਕ ਅਧਿਕਾਰੀ ਹਾਲਾਂਕਿ ਜਾ ਕੇ ਚਲੋ ਜਿੰਨੀ ਕੁ ਉਹਨਾਂ ਤੋਂ ਉਹਨਾਂ ਨੂੰ ਕਿਹਾ ਜਾਂਦਾ ਜਾਂ ਛੁੱਟ ਹੁੰਦੀ ਹੈ ਉਹਨਾਂ ਕੁ ਕਰ ਲੈਂਦੇ ਆ ਉਹ।
ਹੂੰ ਹੂੰ
ਪਰ ਇੱਥੇ ਇੱਕ ਗੱਲ ਹੋਰ ਵੱਡੀ ਹੈਗੀ ਹੈ ਕਿ ਆਮ ਲੋਕਾਂ ਨੂੰ ਵੀ, Punjab ਦਿਆਂ ਨੂੰ ਇੱਕ ਇਹ ਤਾਂ ਹੋਵੇ ਨਾ ਕਿ ਚਲੋ ਬੰਦਾ ਨਿੱਜ ਤੌਰ 'ਤੇ ਨਹੀਂ ਬੈਠਾ, ਇੱਕ ਕੋਈ ਖਾਸ ਗੱਲ ਨੂੰ ਲੈ ਕੇ ਬੈਠਾ ਜਿਹੜੀ ਬਹੁਤਾਤ ਦੇ ਹੱਕ ਵਿੱਚ ਨਹੀਂ ਹੋ ਨਿਬੜਦੀ ਹੈ।
ਹੂੰ ਜੀ।
ਕਿਸਾਨ ਹੈ, ਮਜ਼ਦੂਰ ਹੈ, ਸਾਰਿਆਂ ਦੀਆਂ ਮੰਗਾਂ ਇਕੱਠੀਆਂ ਕਰਕੇ ਰੱਖ ਲਈਆਂ ਜਾਣ ਜੇ, ਤਾਂ Punjab ਦੇ ਲੋਕਾਂ ਨੂੰ ਵੀ ਇਸ ਗੱਲੋਂ ਸਾਥ ਦੇਣਾ ਚਾਹੀਦਾ ਕਿ ਬੰਦਾ ਮਰਨ ਵਰਤ 'ਤੇ ਬੈਠਾ, ਹਾਲਤ ਵਿਗੜ ਰਹੀ ਹੈ।
ਹੂੰ ਹੂੰ ਹੂੰ
ਔਰ ਜੇ ਚਾਹੇ ਅੱਜ ਦੂਜੀਆਂ ਕਿਸਾਨ ਜਥੇਬੰਦੀਆਂ ਦੇ ਲੱਖ ਮਤਭੇਦ ਹੋਣ ਕਿਸੇ ਤਰੀਕੇ ਨਾਲ ਵੀ, ਚਾਹੇ ਉਹ ਸਪੋਰਟ ਕਰਦੇ ਨੇ ਇਸ ਸੰਘਰਸ਼ ਦੀ ਚਾਹੇ ਨਹੀਂ ਕਰਦੇ, ਲੇਕਿਨ ਇਸ ਮੁੱਦੇ 'ਤੇ ਆ ਕੇ ਕਿ ਇੱਕ ਆਗੂ, ਖਾਸ ਕਰ ਗੱਲ ਕਰਨ ਵਾਲਾ ਬੰਦਾ, ਠੀਕ ਹੈ ਜੀ, ਔਰ ਇਹ ਕਰ ਲਓ ਕਿ ਚਲੋ Punjab ਦੇ ਕਿਸਾਨੀ ਦੇ ਮੁੱਦੇ ਉਛਾਲਣ ਵਾਲਾ ਆਗੂ ਇੱਕ ਇਸ ਸਥਿਤੀ 'ਚ ਪਹੁੰਚ ਗਿਆ ਕਿ ਉਹਦੀ ਹਾਲਤ ਵਿਗੜਦੀ ਜਾ ਰਹੀ ਹੈ, ਮਰਨ ਵਰਤ 'ਤੇ ਬੈਠਾ, ਤਾਂ ਉਹਦੀ ਪਿੱਠ 'ਤੇ ਆ ਕੇ ਖੜ੍ਹਨਾ ਚਾਹੀਦਾ, ਮਤਭੇਦ ਭੁਲਾ ਕੇ, ਚਾਹੇ ਕਿਸੇ ਨੂੰ ਸੱਦਾ ਮਿਲਿਆ ਚਾਹੇ ਨਹੀਂ ਮਿਲਿਆ, ਚਾਹੇ ਕਿਸੇ ਨੂੰ ਬੁਲਾਇਆ ਜਾਂ ਨਹੀਂ ਬੁਲਾਇਆ, ਘੱਟੋ ਘੱਟ ਆਪਣੇ ਤੌਰ 'ਤੇ ਸੰਘਰਸ਼ ਤਾਂ ਸ਼ੁਰੂ ਕਰ ਸਕਦੇ ਆ ਕਿ ਭਾਈ ਆਹ ਅਸੀਂ ਉਹਦੀ ਪਿੱਠ 'ਤੇ ਖੜ੍ਹੇ ਹਾਂ, ਅਸੀਂ Dallewal ਦੀ ਸਿਹਤ ਨਹੀਂ ਵਿਗੜਨ ਦਿੰਦੇ ਹੁਣ, ਅਤੇ ਅਸੀਂ ਸਾਰੇ ਪਾਸੇ ਇਹ ਐਲਾਨ ਕਰਦੇ ਹਾਂ ਕਿ ਸੰਘਰਸ਼ ਹੁਣ ਚਾਰੇ ਪਾਸਿਓਂ ਤੇਜ਼ ਹੋਵੇਗਾ ਆਉਣ ਵਾਲੇ ਸਮੇਂ 'ਚ।
ਹੂੰ ਜੀ। ਹੂੰ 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 ਜੀ। ਹੂੰ ਖੜਨਾ ਚਾਹੀਦਾ। ਜੀ ਜੀ ਬਿਲਕੁਲ। ਹੂੰ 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 ਹੂੰ
ਅਲਟੀਮੇਟਮ ਦੇ ਦੇਣ,
ਹੂੰ ਹੂੰ ਜੀ ਬਿਲਕੁਲ।
ਠੀਕ ਹੈ। ਹੁਣ ਪਹਿਲਾਂ Haryana ਸਰਕਾਰ ਨੇ ਦੇਖੋ ਪਹਿਲਾਂ ਫੁੱਲ ਬਰਸਾਏ, ਮੁੜ ਕੇ ਹੰਝੂ ਗੈਸ ਦੇ ਗੋਲੇ ਬਰਸਾਤੇ।
ਹਾਂ, Shambhu Border ਦੀ ਘਟਨਾ ਵੱਖਰੀ ਤਰ੍ਹਾਂ ਦੀ, ਬਿਲਕੁਲ।
ਹਾਂ, ਉਹ ਦੇਖੋ ਤੁਸੀਂ, ਉਹ ਪਹਿਲਾਂ ਸੁਪਰੀਮ ਕੋਰਟ 'ਚ ਵੀ ਚਲਾ ਗਿਆ ਮਸਲਾ, ਉੱਥੇ ਵੀ ਇਹਨਾਂ ਨੂੰ ਇਲਜ਼ਾਮ ਦਿੱਤਾ ਜੀ ਇਹ ਰੋਕੀ ਬੈਠੇ ਨੇ, ਜਦ ਕਿ ਕਿੱਲ ਇਹਨਾਂ ਨੇ ਗੱਡੇ ਹਰਿਆਣੇ ਵਾਲਿਆਂ ਨੇ, ਟੋਏ ਇਹਨਾਂ ਨੇ ਪੱਟੇ, ਸਾਰਾ ਕੁਝ ਰੋਕ ਕੇ ਇਹਨਾਂ ਨੇ।
ਹੂੰ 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 ਹਾਂ ਬਿਲਕੁਲ। ਹਾਲਾਂਕਿ ਜਿਹੜਾ ਸੰਘਰਸ਼ ਕਹਿਣ ਦਾ ਭਾਵ ਕਿ SKM ਗੈਰ ਸਿਆਸੀ ਜਿਹਦੀ ਅਗਵਾਈ Jagjit Singh Dallewal ਕਰ ਰਹੇ ਨੇ, ਜਿਹੜੇ ਮਰਨ ਵਰਤ ਤੇ ਅੱਜ 15ਵੇਂ ਦਿਨ। ਦੂਜੇ ਬੰਨੇ KMM ਦੇ ਜਿਹੜੇ ਚੀਫ ਨੇ, ਮੁਖੀ ਨੇ, ਕਹਿਣ ਦਾ ਭਾਵ ਕਿ ਆਪਣਾ Sarwan Singh Pandher, ਉਹ Shambhu ਮੋਰਚੇ ਤੇ ਉਹਨਾਂ ਨੇ ਆਪਣਾ ਜਿਹੜਾ ਮੋਰਚਾਬੰਦੀ ਕੀਤੀ ਹੋਈ ਹੈ।
ਬਿਲਕੁਲ।
ਪਰ ਸਰਕਾਰ ਵੱਲੋਂ ਹਾਲੇ ਤਾਈਂ ਟਸ ਤੋਂ ਮਸ ਨਾ ਹੋਣਾ, ਇਹ ਓਵਰਆਲ Punjab ਦੀ ਕਿਸਾਨੀ ਦੀ ਗੱਲ ਹੀ ਆਪਾਂ ਨਹੀਂ ਕਰ ਸਕਦੇ, ਪਰ ਦੇਸ਼ ਦੀ ਕਿਸਾਨੀ ਲਈ ਵੀ ਇਹ ਬੜੀ ਚਿੰਤਾ ਵਾਲੀ ਗੱਲ ਹੈ। ਭਾਵੇਂ ਕਿ ਕੇਂਦਰ ਦੇ ਵਜ਼ੀਰ ਕੁਝ ਕਹਿ ਰਹੇ ਨੇ ਕਿ ਜਿਹੜੀ ਦੇਸ਼ ਦੀ ਸਰਕਾਰ ਹੈ, ਮੋਦੀ ਸਰਕਾਰ, ਉਹ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਨੂੰ ਬਕਾਇਦਾ ਜਿਹੜੀ ਮੰਥਲੀ ਜਿਹੜੀ ਕਿਸ਼ਤ ਜਾਂ 3 ਮਹੀਨਿਆਂ ਬਾਅਦ ਕਿਸ਼ਤ ਜਿਹੜੀ ਹੈ ਯੋਗਦਾਨ ਦਿੱਤਾ ਜਾ ਰਿਹਾ ਹੈ, ਕਈ ਤਰ੍ਹਾਂ ਦੇ ਹੋਰ ਕਿਸਾਨੀ ਹੱਕ ਵੀ, ਭਲਾਈ ਦੀਆਂ ਸਕੀਮਾਂ ਵੀ ਉਹ ਗਿਣਾਉਂਦੇ ਨੇ। ਪਰ ਸਵਾਲ ਹੈ ਕਿ ਕਿਸਾਨ ਜਿਹਦੀ ਗੱਲ ਤੁਸੀਂ ਕਰਦੇ ਹੋ ਉਹ ਤਾਂ ਸੰਘਰਸ਼ ਉੱਤੇ ਨੇ, ਉਹ ਦਿੱਲੀ ਜਾਣਾ ਚਾਹੁੰਦੇ ਹੈ, ਰਾਜਧਾਨੀ ਆਪਣੀ ਦੇ ਵਿੱਚ ਸੰਘਰਸ਼ ਨੂੰ ਭਖਾਉਣਾ ਚਾਹੁੰਦੇ, ਆਪਣੀਆਂ ਮੰਗਾਂ ਨੂੰ ਹੋਰ ਸਿਰ ਤੋੜ ਮਤਲਬ ਇੱਕ ਬਿੰਦੂ 'ਤੇ ਪਹੁੰਚਾਉਣਾ ਚਾਹੁੰਦੇ ਆ, ਅਤੇ ਤੁਸੀਂ ਇਹ ਰਸਤੇ ਵੀ ਨਹੀਂ ਜਾਣ ਦੇ ਰਹੇ। Haryana ਸਰਕਾਰ ਅੱਗੇ ਵੱਡੇ ਪੱਧਰ ਉੱਤੇ ਢਾਲ ਬਣੀ ਹੋਈ ਹੈ ਕੇਂਦਰ ਸਰਕਾਰ ਦੀ। ਇਹ ਮਸਲਾ ਫਿਰ ਕਦੋਂ ਤੱਕ ਹੱਲ ਹੋਊਗਾ? Dallewal ਸਾਹਿਬ ਦੀ ਸਿਹਤ ਵਿਗੜ ਰਹੀ ਹੈ, Shambhu ਦੇ ਜੇਕਰ ਹਾਲਾਤ ਤੇ ਝਾਤ ਮਾਰੀਏ ਤਾਂ ਉੱਥੇ ਅੱਗੋਂ ਜਿਹੜੇ ਅੱਥਰੂ ਗੈਸ ਦੇ ਗੋਲੇ ਉਹ ਵਰਸਾਏ ਜਾ ਰਹੇ ਨੇ, ਤੇ ਓਵਰਆਲ Punjab ਦੀਆਂ ਕਿਸਾਨ ਜਥੇਬੰਦੀਆਂ ਭਾਵੇਂ ਉਹ ਇਸ ਗੱਲ ਦੇ ਮਾਣ ਦੇ ਵਿੱਚ ਫੁੱਲੀਆਂ ਨਹੀਂ ਸਮਾਰੀਆਂ ਕਿ ਉਹਨਾਂ ਨੇ ਜਿਹੜਾ ਪਹਿਲਾ ਅੰਦੋਲਨ ਜਿੱਤਿਆ, ਉਹ ਵੱਡੀ ਗੱਲ ਹੈ ਕਿ ਉਹਨਾਂ ਨੇ ਜਿੱਤਿਆ, Punjab ਦਾ ਕਿਸਾਨ ਹੀ ਨਹੀਂ ਹਰ ਵਰਗ ਉਹਨਾਂ ਨੇ ਸਾਥ ਦਿੱਤਾ। ਪਰ ਹੁਣ ਤੁਹਾਡੀ ਵਾਲੀ ਗੱਲ ਬਿਲਕੁਲ ਰਾਏਪੁਰ ਸਾਹਿਬ ਵਾਜਬ ਕਿ ਉਹਨਾਂ ਨੂੰ ਉੱਠਣਾ ਚਾਹੀਦਾ ਹੁਣ ਉੱਠ ਕੇ ਉਹ ਮਤਭੇਦ ਹਟਾ ਪਾਸੇ ਕਰਕੇ ਕਿ Dallewal ਕਿਹੜੀ ਜਥੇਬੰਦੀ ਦਾ ਜਾਂ ਇਹ ਕਿਸਾਨ ਕਿਹੜੀ ਜਥੇਬੰਦੀ ਨੇ, ਪੰਧੇਰ ਕਿਹੜੀ ਜਥੇਬੰਦੀ ਦਾ, ਕਿਸਾਨੀ ਦੀ ਜਿਹੜੀ ਹੈ ਲਾਜ ਰੱਖਣ ਲਈ, ਕਿਸਾਨੀ ਦੇ ਹੱਕਾਂ ਦੇ ਹਿੱਤਾਂ ਲਈ ਇਹ ਵੱਡੇ ਪੱਧਰ ਉੱਤੇ ਇੱਕ ਗੱਲ ਕਿਸਾਨੀ ਤੇ ਆਣ ਪਈ ਹੈ।
ਬਿਲਕੁਲ
ਜੀ ਰਾਏਪੁਰ ਸਾਹਿਬ।
ਦੇਖੋ, ਜਿਹੜੀ ਤੁਸੀਂ ਇਕੱਠੇ ਹੋਣ ਦੀ ਗੱਲ ਆਪਾਂ ਕਰ ਰਹੇ ਸੀ ਨਾ, ਆਪਾਂ ਮੰਨ ਲਓ ਇੱਕ ਪਰਮਾਤਮਾ ਇੱਦਾਂ ਦੀ ਘੜੀ ਨਾ ਲੈ ਕੇ ਆਵੇ, ਕੋਈ ਕੱਲ੍ਹ ਨੂੰ ਕੋਈ ਗੱਲਬਾਤ ਉਨੀ ਇੱਕੀ ਹੋ ਜਾਂਦੀ ਹੈ ਅਗਰ ਜਥੇਬੰਦੀ Dallewal ਸਾਹਿਬ ਨਾਲ ਜਥੇਬੰਦੀ ਦੇ ਆਗੂ ਨੇ ਇਹ, ਤਾਂ ਫੇਰ ਕਿਹੜਾ ਇਹ ਇਕੱਠੇ ਹੋ ਕੇ ਉਹ ਸੰਘਰਸ਼ ਵਾਲਾ ਪਾਸਾ ਨਹੀਂ ਵਿੱਢਣਗੇ?
ਹੂੰ ਹੂੰ ਹੂੰ
ਫੇਰ ਵੀ ਤਾਂ ਚਾਹੇ ਸ਼ਰਮੋ ਸ਼ਰਮੀ ਆਉਣਾ ਪਊਗਾ, ਚਾਹੇ ਕੁਛ ਹੋਰ ਗੱਲ ਹੋ ਜੇ, ਠੀਕ ਹੈ ਨਾ? ਫੇਰ ਇਕੱਠੇ ਹੋਣ ਦਾ ਫਾਇਦਾ ਵੀ ਕੀ ਹੋਣਾ?
ਹੂੰ ਜੀ
ਗੱਲ ਤਾਂ ਇਹ ਹੈ ਕਿ ਹੁਣ ਜੇ ਬੰਦਾ ਬੈਠਾ ਤਾਂ ਉਹਨੂੰ ਸਪੋਰਟ ਵੀ ਹੋਣੀ ਚਾਹੀਦੀ ਹੈ ਵੀ ਘੱਟੋ ਘੱਟ ਉਹਨੂੰ ਅਹਿਸਾਸ ਤਾਂ ਹੋਵੇ ਵੀ ਯਾਰ ਮੈਂ ਇਕੱਲਾ ਨਹੀਂ ਹੈ, ਮੇਰੇ ਨਾਲ ਨੇ ਸਰਕਾਰ, ਹੁਣ ਅਸੀਂ ਸਰਕਾਰ ਨਾਲ ਲੜ ਸਕਦੇ ਹਾਂ, ਟੱਕਰ ਦੇਣ ਨੂੰ ਠੀਕ ਹੈ, ਤੁਸੀਂ ਸਾਰੇ ਹੀ ਟੱਕਰ ਦੇ ਸਕਦੇ ਆ, ਰਾਜੇਵਾਲ ਸਾਹਿਬ ਹੋਰੀ ਨੇ ਜਾਂ Ugrahan ਸਾਹਿਬ, ਉਹ ਕਿੱਡੀਆਂ ਕਿੱਡੀਆਂ ਜਥੇਬੰਦੀਆਂ ਨੇ, ਅਤੇ ਜੇ ਸਪੋਰਟ 'ਤੇ ਆ ਵੀ ਜਾਂਦੇ ਜਿੱਦਾਂ ਸਿੱਧੇ ਤੌਰ 'ਤੇ, ਤਾਂ ਸਰਕਾਰ ਨੂੰ ਖਤਰਾ ਪੈਦਾ ਹੋ ਸਕਦਾ।
ਮੇਰੇ ਨਾਲ ਨੇ, ਬਿਲਕੁਲ, ਹਾਂਜੀ। ਹੂੰ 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 ਹਾਂ, ਵੱਡੀਆਂ ਜਥੇਬੰਦੀਆਂ ਨੇ ਉਹਨਾਂ ਦਾ ਜ਼ਿਕਰ ਹੈ। ਹੂੰ
ਅਤੇ ਸਰਕਾਰ ਵੀ ਚਾਹੁੰਦੀ ਤਾਂ ਸਰਕਾਰ ਵੀ ਇਹੀ ਹੈ ਕਿ ਇਹ ਜਥੇਬੰਦੀਆਂ ਪਿੱਛੇ ਰਹਿਣ, ਇਹ ਇਹਨਾਂ ਨੂੰ ਥੋੜ੍ਹਾ ਬਹੁਤਾ ਹੋਰ ਢਿੱਲਾ ਲਿੱਸਾ ਕਰਕੇ ਚੱਕ ਕੇ ਹਸਪਤਾਲ ਲਿਜਾ ਕੇ ਫਿਰ ਗਲੂਕੋਜ਼ ਲਾ ਦਿੱਤਾ ਜਾਵੇ, ਠੀਕ ਹੈ।
ਹੂੰ ਹੂੰ
ਉਹ ਗੱਲ ਕਰਨਾ ਵੀ ਸਰਕਾਰ ਨੂੰ ਪੈਣਾ ਹੈ, ਕਿਉਂਕਿ ਸਰਕਾਰ ਇਹ ਹੋਣ ਹੀ ਨਹੀਂ ਦੇਣਾ ਚਾਹੂਗੀ ਕਿਸੇ ਵੀ ਤਰੀਕੇ ਨਾਲ ਕਿ ਕੱਲ੍ਹ ਨੂੰ ਉੱਨੀ ਇੱਕੀ ਵਾਪਰੇ, Dallewal ਸਾਹਿਬ ਦੀ ਸਿਹਤ ਨਾਲ ਕੁਝ ਇੱਦਾਂ ਦਾ ਕੁਛ ਹੋਵੇ, ਤਾਂ ਉਹ ਸਰਕਾਰ ਲਈ ਵੀ ਇੱਕ ਖਤਰਨਾਕ ਸਾਬਤ ਹੋ ਸਕਦਾ ਨਾ।
ਹਮ ਨੈਚੁਰਲੀ। ਹੂੰ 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 ਹੂੰ
ਅਤੇ ਫਿਰ ਪੂਰਾ ਜਿੱਦਾਂ ਹਾਲਾਤਾਰ ਰਕੇਸ਼ ਟਿਕੈਤ ਨੇ ਦੋ ਹੰਝੂ ਵਹਾਏ ਸੀਗੇ, ਠੀਕ ਹੈ, ਇਹ ਤਾਂ ਬਹੁਤ ਵੱਡੀ ਗੱਲ ਹੋ ਜਾਣੀ ਹੈ ਫਿਰ।
ਜੀ
ਸੋ ਉਹ ਉਸ ਸੰਘਰਸ਼ ਨੂੰ ਰੋਕਣਾ ਮੇਰੇ ਖਿਆਲ ਸਰਕਾਰਾਂ ਦਾ ਫੇਲੀਅਰ ਸਾਬਤ ਹੋ ਜਾਏਗਾ ਜੇ ਕਿਤੇ ਇਸ ਤਰ੍ਹਾਂ ਦੀ ਗੱਲ ਹੋਈ। ਵੈਸੇ ਤਾਂ ਹੋਣ ਤਾਂ ਦੇਣਾ ਹੀ ਨਹੀਂ, ਇਹ ਤਾਂ ਪਤਾ ਹੀ ਹੈ ਨਾ ਸਭ ਨੂੰ ਕਿ ਇੱਦਾਂ ਦਾ ਕੁਝ ਹੋਣਾ ਨਹੀਂ। ਤੇ ਹੁਣ
ਕਿਉਂਕਿ ਸਰਕਾਰ ਵੀ ਮੁਸਤੈਦ ਹੈ ਕਿਤੇ ਕਿਵੇਂ ਉਹਨਾਂ ਜੇਕਰ ਪਹਿਲੀ ਹਾਲਤ ਦੇ ਵਿੱਚ ਉਹਨਾਂ ਨੇ DMC ਲੁਧਿਆਣੇ ਲੈ ਗਏ ਸੀਗਾ, ਤੇ ਹੁਣ ਤਾਂ ਉਹਨਾਂ ਕੋਲ ਇਹ ਗੱਲ ਵੀ ਹੈ ਕਿ Dallewal ਸਾਹਿਬ ਦੀ ਸਿਹਤ ਜਿਹੜੀ ਹੈ ਉਹ ਡਾਊਨ ਹੋ ਰਹੀ ਹੈ।
ਬਿਲਕੁਲ ਸੱਤਾ 'ਚ ਹੈਗੇ ਨੇ।
ਹੂੰ
Haryana ਦੇ ਵਿੱਚ ਭਾਜਪਾ ਦੀ ਸਰਕਾਰ ਹੈਗੀ ਹੈ, Haryana ਦੇ ਵਿੱਚ ਹੀ ਜ਼ੋਰ ਚੱਲਦਾ ਹੈ। ਇਹ ਪਤਾ ਨਹੀਂ ਹੁਣ ਦਿੱਲੀ ਕਿਉਂ ਨਹੀਂ ਜਾਣ ਦੇ ਰਹੇ, ਕਿਹੜਾ ਖਤਰਾ ਇਹਨਾਂ ਤੋਂ ਹੈਗਾ, ਜਦੋਂ ਕਿ ਇਹ ਕਹਿੰਦੇ ਨੇ ਕਿ ਅਸੀਂ ਤਾਂ ਪੈਦਲ ਵੀ ਚਲੇ ਜਾਵਾਂਗੇ।
ਹੂੰ ਹਾਂ, ਪੈਦਲ ਤੱਕ, ਬਿਲਕੁਲ ਬਿਲਕੁਲ।
ਇਹ ਕਹੇ ਕਿ ਅਸੀਂ ਪੈਦਲ ਚਲੇ ਜਾਵਾਂਗੇ, ਕੋਈ ਦਿੱਕਤ ਨਹੀਂ ਹੈ, ਫਿਰ ਵੀ ਕਿਉਂ ਰੋਕਿਆ ਜਾ ਰਿਹਾ ਹੈ?
ਹੂੰ ਹੂੰ
ਕਿਹੜਾ ਡਰ ਹੈਗਾ? ਜੇ ਇਹ ਗਲਤ ਨੇ ਫਿਰ ਡਰ ਕਾਹਦਾ?
ਹੂੰ ਹੂੰ
ਫਿਰ ਤਾਂ ਲੋਕਾਂ ਨੂੰ ਤੁਸੀਂ ਵੈਸੇ ਹੀ ਦੱਸ ਦਿਓ ਵੀ ਭਾਈ ਦੇਖੋ ਆਹ ਸਾਡੀਆਂ ਇਹਨਾਂ ਨੇ ਮੰਗਾਂ ਮੰਗਿਆ, ਆਹ ਅਸੀਂ ਕਰਤਾ, ਇਹ ਫੇਰ ਫਿਰਦੇ ਨੇ ਬਿਨਾਂ ਗੱਲੋਂ।
ਹੂੰ ਹੂੰ ਜੀ ਜੀ ਜੀ।
ਉਹ ਜੇ ਸਹੀ ਨੇ ਫਿਰ ਤੁਸੀਂ ਕਰ ਕਿਉਂ ਨਹੀਂ ਰਹੇ?
ਹੂੰ
ਸੋ ਗੱਲਾਂ ਤਾਂ ਵਾਜਬ ਹੀ ਨੇ, ਜਵਾਬ ਦੇਣ ਤੋਂ ਸਰਕਾਰਾਂ ਭੱਜਦੀਆਂ ਨੇ। ਸੈਂਟਰ ਤਾਂ ਪਹਿਲਾਂ ਹੀ ਜਦੋਂ ਖਾਸ ਕਰ ਆਪਾਂ ਕਹਿ ਦਈਏ ਕਿ ਨਾ Punjab ਤੋਂ ਕੋਈ ਚੀਜ਼ ਉੱਠਦੀ ਆ, ਕੋਈ ਸੰਘਰਸ਼ ਹੈ, ਕੋਈ ਲਹਿਰ ਹੈ, ਕੋਈ ਮੰਗ ਹੈ, ਕੋਈ ਅਪੀਲ ਹੈ, ਕੋਈ ਦਲੀਲ ਹੈ, ਉਹ ਤਾਂ ਸਾਰੀ ਰੱਦ ਕਰ ਦਈ ਜਾਂਦੀ ਹੈ।
ਹੂੰ ਹੂੰ ਬਿਲਕੁਲ, ਕਿ Punjab ਤੋਂ ਉੱਠੀ ਹੈ, ਬਿਲਕੁਲ ਜੀ।
ਉਹ ਇਹ ਰੱਦ, ਹਾਂ ਬਸ ਇਹ ਅੜੀ ਹੈ। ਇਹ ਸੈਂਟਰ ਇਹ ਕਦੇ ਨਹੀਂ ਚਾਹੁੰਦਾ ਕਿ Punjab ਤੋਂ ਕੋਈ ਗੱਲ ਆਵੇ ਤੇ ਉਹ ਮੰਨ ਲਈ ਜਾਵੇ।
ਹੂੰ
ਠੀਕ ਹੈ, ਕਿਸੇ ਹੋਰ ਤਰੀਕੇ ਨਾਲ ਜ਼ਰੂਰ ਮੰਨ ਲੈਣਗੇ, ਕੋਈ ਭਾਜਪਾ ਦਾ ਸੈੱਲ ਬਣਾ ਕੇ, ਜਿੱਦਾਂ ਪਹਿਲਾਂ ਵੀ ਜਥੇਬੰਦੀਆਂ ਖੜ੍ਹੀ ਕੀਤੀਆਂ ਕਿ ਕਿਸਾਨ ਤਾਂ ਅਸੀਂ ਨਹੀਂ ਸਪੋਰਟ ਕਰਦੇ ਅੰਦੋਲਨ ਨੂੰ।
ਜੀ ਜੀ ਜੀ। ਹੁਣ ਵੀ ਭਾਜਪਾ ਦੇ ਲੀਡਰ ਕਹਿ ਰਹੀ ਹੈ ਵੀ ਸਾਨੂੰ ਮੰਗਾਂ ਦਾ ਚਾਰਟ ਦਿਓ, ਅਸੀਂ ਸੈਂਟਰ ਨਾਲ ਜਾਂ ਜਿਹਦੇ ਨਾਲ ਵੀ ਗੱਲ ਕਰਦੇ ਹਾਂ ਅਸੀਂ।
ਨਹੀਂ, Haryana ਦੇ ਮੰਤਰੀ ਬੋਲ ਰਹੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨ ਹੈ ਤਾਂ ਅਸੀਂ ਹਰੇਕ ਗੱਲ ਮੰਨਾਂਗੇ, ਫਲਾਣਾ ਜੀ Haryana ਇਹ ਕਰ ਰਿਹਾ, Haryana ਉਹ ਕਰ ਰਿਹਾ।
ਹੂੰ ਹੂੰ ਹੂੰ
ਜੇ ਤੁਸੀਂ ਕਰ ਰਹੇ ਹੋ ਤਾਂ ਸੈਂਟਰ ਤੋਂ ਕਿਉਂ ਨਹੀਂ ਕਰਵਾ ਦਿੰਦੇ?
ਹੂੰ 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 ਬਿਲਕੁਲ ਬਿਲਕੁਲ
ਤੁਸੀਂ ਕਰਵਾ ਦਿਓ, ਜੇ ਤੁਹਾਨੂੰ ਨਹੀਂ ਕੋਈ ਲੋਸ ਹੋ ਰਿਹਾ, ਸੈਂਟਰ ਨੂੰ ਕੀ ਲੋਸ ਹੋਣਾ?
ਬਿਲਕੁਲ। ਨਾਲੇ ਇਹ ਮੰਗਾਂ ਉੱਤੇ ਸੈਂਟਰ ਨੇ ਪਹਿਲਾਂ ਹਾਮੀ ਭਰੀ ਹੋਈ ਹੈ ਜਿਹੜੇ ਪਹਿਲੇ ਅੰਦੋਲਨ ਵੇਲੇ।
ਬਿਲਕੁਲ ਜੀ, ਬਿਲਕੁਲ ਜੀ।
ਮੰਗਾਂ ਸਾਰੀਆਂ ਕਿਸਾਨਾਂ ਦੀਆਂ ਸੇਮ ਨੇ, ਕਿਸਾਨਾਂ ਨੂੰ ਵੀ ਏਕਤਾ ਦਾ ਲਾਮਬੰਦੀ ਵੱਲ ਆਉਣਾ ਚਾਹੀਦਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਕਿਉਂਕਿ ਇੰਨੀ ਦਿਨੀ ਜਿਹੜਾ Jagjit Singh Dallewal ਦੀ ਸਿਹਤ ਪੈਰ ਪੈਰ ਉੱਤੇ ਵਿਗੜ ਰਹੀ ਹੈ, 15ਵੇਂ ਦਿਨ ਜਿਹੜਾ ਮਰਨ ਵਰਤ ਤੇ ਦੂਜੇ ਬੰਨੇ Shambhu Border ਦੇ ਵੱਖਰੀ ਤਰ੍ਹਾਂ ਦੇ ਜਿਹੜੇ ਹਾਲਾਤ ਤੇ ਅਜਿਹੇ ਸਾਰੇ ਮਾਮਲੇ ਉੱਤੇ ਚਰਚਾ ਜਿਹੜੀ ਹੈ Punjab ਦੀ ਜਾਂ ਕਹਿ ਸਕਦਾ ਕਿ ਦੇਸ਼ ਭਰ ਦੇ ਕਿਸਾਨਾਂ ਦੀ ਹੱਟੀ ਪੱਟੀ ਉੱਤੇ ਇਹੀ ਚਰਚਾ ਵੱਡੇ ਪੱਧਰ ਉੱਤੇ ਹੈ। ਖੈਰ, ਇਸ ਅੱਜ ਦੇ ਇਸ ਵਿਸ਼ੇ ਉੱਤੇ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਪਰਮਿੰਦਰ ਸਿੰਘ ਰਾਏਪੁਰ ਜੀ। ਖੈਰ ਰਾਏਪੁਰ ਸਾਹਿਬ, ਤੁਸੀਂ ਚੈਨਲ e-Mission ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਜੀ ਭਿੰਡਰ ਸਾਹਿਬ, ਧੰਨਵਾਦ ਜੀ।
e-Mission Punjabi.